ਇਹ ਸਾਡਾ amritsar ਸਾਹਿਬ ਆ ਅਤੇ ਸਿਫਤੀ ਦਾ ਘਰ ਆ। ਤੁਸੀਂ ਦੇਖ ਸਕਦੇ ਹੋ ਲੋਕ ਇੱਥੇ ਲੱਖਾਂ ਦੀ ਤਾਦਾਦ ਵਿੱਚ ਸ਼੍ਰੀ amritsar ਸਾਹਿਬ ਆਉਂਦੇ ਨੇ, ਪਰ ਕੀ ਹਾਲਾਤ ਨੇ, ਸਾਨੂੰ ਵੀ ਕਿਤੇ ਵੇਖ ਕੇ ਅਜਿਹਾ ਗੰਦਗੀ ਦੇ ਢੇਰ ਤੇ ਪਾਣੀ ਦੀ ਜਿਹੜਾ ਕਿ ਗੰਦਾ ਪਾਣੀ, ਸ਼ਰਮ ਆ ਰਹੀ ਆ।
ਕਿ ਅਸੀਂ ਦੋਸਤ ਦੇ ਨਾਲ ਜਾਣ ਡੇ ਸੀ ਚੰਡੀਗੜ੍ਹ ਤੇ ਮੈਂ ਉਹਨੂੰ ਵੀਰ ਨੂੰ ਕਿਹਾ, ਮੈਂ ਕਿਹਾ ਯਾਰ ਤੂੰ ਗਲਤ ਮੋੜ ਲਿਆ ਵਾ। ਕਹਿੰਦਾ ਨਹੀਂ ਭਾਜੀ, ਉਹ amritsar ਤੋਂ ਹੀ ਬਾਹਰ ਹੀ ਨਿਕਲਣ ਡਏ ਆ। ਮੈਂ ਕਿਹਾ ਯਾਰ ਇਹ ਝੀਲ ਕਿੱਥੋਂ ਆ ਗਈ ਵਿੱਚ? ਤੇ ਉਹ ਮੈਨੂੰ ਹੱਸਣ ਲੱਗ ਪਿਆ, ਕਹਿੰਦਾ ਝੀਲ ਲਈ ਆ ਭਾਜੀ, ਇਹ ਬਰਸਾਤ ਦਾ ਜਿਹੜਾ ਪਾਣੀ ਇਕੱਠਾ ਹੋਇਆ ਵਾ, ਬੜਾ ਪੁਰਾਣਾ ਇਕੱਠਾ ਹੋਇਆ ਇੱਥੇ। ਦੇਖੋ ਤੁਸੀਂ, ਸਿਫਤੀ ਦਾ ਘਰ ਹੋਵੇ, ਪਵਿੱਤਰ ਨਗਰੀ ਦਾ ਦਰਜਾ ਆਪਾਂ ਕਹਿੰਦੇ ਮੰਗਦੇ ਆ ਕਿ ਪਵਿੱਤਰ ਨਗਰੀ ਦਾ ਦਰਜਾ ਦਿੱਤਾ ਜਾਵੇ, ਤੇ ਬਣਦਾ ਵੀ ਆ, ਪਵਿੱਤਰ ਨਗਰੀ ਆ, ਗੁਰੂ ਦੀ ਨਗਰੀ ਆ, ਤੇ ਹਾਲਾਤ ਕੀ ਆ? ਸੈਂਟਰ ਮਿਨਿਸਟਰ, ਕੈਬਨਿਟ ਮੰਤਰੀ, ਮੁੱਖ ਮੰਤਰੀ ਸਾਹਿਬ, ਸਾਬਕਾ ਮੁੱਖ ਮੰਤਰੀ, ਸਾਰੇ ਜਣੇ ਇਸੇ ਰੋਡ ਤੋਂ ਐਂਟਰ ਹੋ ਕੇ amritsar ਜਾਂਦੇ ਆ। ਕਦੀ ਕਿਸੇ ਦਾ ਧਿਆਨ ਨਹੀਂ ਪਿਆ ਇਸ ਚੀਜ਼ ਦੇ ਵੱਲ ਕਿ ਕੋਈ ਵੀ ਦੁਰਘਟਨਾ ਇੱਥੇ ਹੋ ਸਕਦੀ ਹੈ। ਗੱਡੀ ਸਪੀਡ ਤੇ ਆਂਦੀ ਹੈ, ਪਿੱਛੋਂ ਹਾਈਵੇ ਆ, 70, 80, 90 ਦੀ ਨਾਰਮਲ ਸਪੀਡ, ਵੱਡੀ ਗੱਡੀ ਦੀ ਸਪੀਡ ਆ। ਤੇ ਦੇਖੋ ਇਹਨਾਂ ਨੇ ਪਾਣੀ ਸਾਫ਼ ਕਰਨ ਦੀ ਬਜਾਏ ਉੱਥੇ ਰਾਹ 'ਚ ਪਿੱਲਰ ਰੱਖਤੇ ਆ। ਇਹ ਮੈਨੂੰ ਨਹੀਂ ਪਤਾ ਕਿਹਦੀ ਸਕੀਮ ਸੀ, ਕਿਹੜੇ ਵੱਡੇ ਇੰਜੀਨੀਅਰ ਦੀ ਸਕੀਮ ਸੀ ਕਿ ਪਿੱਲਰ ਲਾ ਕੇ ਤੁਸੀਂ ਰਾਹ ਬੰਦ ਕਰ ਦਿਓ, ਇੱਥੇ ਕੋਈ ਵੀ ਘਟਨਾ ਹੋ ਸਕਦੀ ਹੈ ਤੇ ਜ਼ਿੰਮੇਵਾਰ ਕੌਣ ਹੈ? ਔਰ ਤੁਸੀਂ ਦੇਖੋ ਇਹ 5-6 ਸਟੇਟਾਂ ਦੇ ਨਾਲ ਸਾਨੂੰ ਜੋੜਦਾ ਵਾ, ਤੇ ਉਹ ਸਟੇਟ ਦੇ ਜਿਹੜਾ ਮੱਥਾ ਵਾ ਸਾਡਾ, ਉਹਦਾ ਹਾਲ ਵੇਖ ਲਓ।
ਦੀ ਗੱਲ ਕੀਤੀ ਬੰਟੀ ਬਾਜੀ, ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ, ਤੁਸੀਂ ਖੁਰਕੀ ਜਾ ਰਹੇ ਹੋ, ਮੈਨੂੰ ਲੱਗਦਾ ਤੁਹਾਨੂੰ ਮੱਛਰ ਲੜ ਰਿਹਾ। ਵੇਖੋ ਕਿਤੇ ਇੱਥੇ ਕਿਤੇ ਬਿਮਾਰੀ ਲੈ ਕੇ ਨਾ ਚੱਲ ਜਾਈਏ, ਕਿਤੇ ਡੇਂਗੂ ਨਾ ਲੈ ਕੇ ਚੱਲ ਜਾਈਏ।
ਸੱਚੀ ਗੱਲ ਤੁਸੀਂ ਗੱਲ ਗਰੇਵਾਲ ਸਾਹਿਬ ਕਹਿਣ ਡੇ ਜੇ, ਸਾਡੇ ਵਾਸਤੇ ਖਲੋਣਾ 5 ਮਿੰਟ ਔਖਾ ਹੋ ਗਿਆ। ਇੱਥੇ ਜਿਹੜੀ ਆਲੇ ਦੁਆਲੇ ਦੀ ਆਬਾਦੀ ਆ, ਜਿਹੜੀ ਲੋਕ ਰਹਿੰਦੇ ਆ, ਕਮਾਲ ਹੀ ਹੋਈ ਪਈ ਆ। ਸਾਨੂੰ 5 ਮਿੰਟ ਖਲੋਣਾ ਔਖਾ ਹੋਣ ਡਿਆ ਵਾ ਕਿ ਇੰਨਾ ਮੱਛਰ ਆ, ਕਦੀ ਅੱਖਾਂ 'ਚ ਵੱਜਣ ਡਿਆ, ਕਦੀ ਹਾਲਾਤ ਵੇਖੋ ਤੁਸੀਂ। amritsar ਸ਼ਹਿਰ ਸਿਫਤੀ ਦਾ ਘਰ, ਮੱਥੇ ਦੇ ਉੱਤੇ ਨਜ਼ਰ ਵੱਟੂ, ਕੌਣ ਵੇਖੇਗਾ? ਇਹਦੇ ਨਾਲੋਂ ਤੇ ਮੈਂ ਕਹਿੰਦਾ ਸੇਵਾ ਕਿਤੇ ਬਾਬੇ ਭੂਰੀ ਵਾਲਿਆਂ ਨੂੰ ਦੇ ਦਿੰਦੇ ਤੇ ਉਹਨਾਂ ਨੇ ਅੱਧੇ ਘੰਟੇ 'ਚ, ਮੈਂ ਕਹਿੰਦਾ ਸਰਕਾਰ ਨਾਲੋਂ ਜ਼ਿਆਦਾ ਸੰਦ ਤੇ ਉਹਨਾਂ ਦੇ ਕੋਲ ਨੇ, ਬਾਬਿਆਂ ਦੇ ਕੋਲ। ਤੇ ਲੋਕਾਂ ਨੇ ਵੋਟਾਂ ਪਾਈਆਂ, ਅਸੀਂ ਤੇ ਗੱਲ ਕਰਨੀ ਛੱਡਤੀ ਜਦੋਂ ਲੋਕਾਂ ਨੇ ਇੰਨੇ ਚਾਅ ਨਾਲ ਜਿਤਾਇਆ ਹੋਵੇ। ਸਰਕਾਰਾਂ ਦਾ ਧਿਆਨ ਜਾਂਦਾ, ਪਤਾ ਨਹੀਂ ਕਿਉਂ ਨਹੀਂ ਜਾਂਦਾ, ਕਿ ਇਹਨਾਂ ਕੋਲ ਸੁੱਖ ਸਾਧਨ ਵੀ ਹੈਗੇ ਆ, ਪਾਵਰਾਂ ਵੀ ਹੈਗੀਆਂ, ਫਿਰ ਵੀ ਆਪਾਂ ਕਹਿੰਦੇ ਆ ਕਿ ਆਪਾਂ ਕੰਮ ਵੱਲ ਧਿਆਨ ਨਾ ਕਰੀਏ ਤੇ ਬੜੀ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ। golden gate ਦੀ ਇੰਨੇ ਇੰਨੇ ਬੂਟੇ ਜੰਮ, ਕਿੱਡੀ ਕੁ ਗੱਲ ਆ ਯਾਰ। golden gate ਨੂੰ ਪੇਂਟ ਕਰਾਉਣਾ ਕਹਿ ਲਓ, ਗੋਲਡਨ ਪੇਂਟ ਜਾਂ ਉਹਦੀ ਕੰਧਾਂ ਦੇ ਉੱਤੇ ਕਲੀ ਕਰਾਉਣੀ, ਪੇਂਟ ਕਰਾਉਣਾ, ਕਿੱਡਾ ਕੁ ਵੱਡਾ ਕੰਮ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ amritsar ਸਾਹਿਬ ਦੇ ਸ਼ੁਰੂਆਤ ਦੀਆਂ, ਜਿੱਥੋਂ ਕਿ ਸ਼੍ਰੀ amritsar ਸਾਹਿਬ ਸ਼ੁਰੂ ਹੁੰਦਾ ਵਾ, ਕੀ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ। ਇਹ ਸਾਡਾ amritsar ਸਾਹਿਬ ਆ ਅਤੇ ਸਿਫਤੀ ਦਾ ਘਰ ਆ। ਤੁਸੀਂ ਦੇਖ ਸਕਦੇ ਹੋ ਲੋਕ ਇੱਥੇ ਲੱਖਾਂ ਦੀ ਤਾਦਾਦ ਵਿੱਚ ਸ਼੍ਰੀ amritsar ਸਾਹਿਬ ਆਉਂਦੇ ਨੇ, ਪਰ ਕੀ ਹਾਲਾਤ ਨੇ, ਸਾਨੂੰ ਵੀ ਕਿਤੇ ਵੇਖ ਕੇ ਅਜਿਹਾ ਗੰਦਗੀ ਦੇ ਢੇਰ ਤੇ ਪਾਣੀ ਦੀ ਜਿਹੜਾ ਕਿ ਗੰਦਾ ਪਾਣੀ, ਸ਼ਰਮ ਆ ਰਹੀ ਆ। ਪਰ ਜਿਹੜੇ ਲੋਕ ਆਉਂਦੇ ਹੋਣਗੇ ਇੱਥੇ ਸੈਲਾਨੀ, ਉਹਨਾਂ ਦਾ ਕੀ ਸਾਡੇ amritsar ਸਾਹਿਬ ਕੀ ਕਹਿਣਾ ਹੋਊਗਾ? ਇੱਕ ਬੰਨੇ ਅਸੀਂ ਕਹਿੰਦੇ ਆ ਸਿਫਤੀ ਦਾ ਘਰ ਆ, ਪਰ ਕੀ ਹਾਲਾਤ ਨੇ, ਤੁਹਾਨੂੰ ਤਸਵੀਰਾਂ ਵਿਖਾਵਾਂਗੇ ਇਸ ਸ਼ੁਰੂਆਤ ਦੀਆਂ, amritsar ਦਾ ਘਰ ਦੀ ਸ਼ੁਰੂਆਤ ਦੀਆਂ ਕੀ ਹਾਲਾਤ ਨੇ।
ਤੇ ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸਮਾਜ ਸੇਵੀ ਅਨਿਲ ਵਿਸ਼, ਜਿਹੜੇ ਕਿ ਬੰਟੀ ਵੀਰ ਜੀ। ਬੰਟੀ ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਕੀ ਸ਼ੁਰੂਆਤ ਨੇ ਸਾਡੇ amritsar ਸਾਹਿਬ ਦੇ ਹਾਲਾਤ ਦੇ? ਇੱਥੋਂ ਸ਼ੁਰੂ ਹੁੰਦਾ amritsar ਸਾਹਿਬ ਤੇ ਲੋਕ ਕੀ ਸਾਡੀ ਸਿਫਤਾਂ ਕਰਦੇ ਹੋਣਗੇ amritsar ਸਾਹਿਬ ਦੀਆਂ?
ਸਭ ਤੋਂ ਪਹਿਲਾਂ ਤੇ ਬਹੁਤ ਧੰਨਵਾਦ ਹੈ punjabi lok channel ਦਾ, ਬਹੁਤ ਧੰਨਵਾਦ ਗਰੇਵਾਲ ਸਾਹਿਬ ਤੁਹਾਡਾ ਕਿ ਜਿਹੜੇ ਮੈਂ ਵੇਖਦਾ ਅਕਸਰ ਤੁਹਾਡੀਆਂ ਵੀਡੀਓ, ਜਿਹੜੇ ਲੋਕ ਮੁੱਦੇ ਆ ਜਿਨ੍ਹਾਂ ਦਾ ਕਿਸੇ ਵੱਲ ਜਿਹਦਾ ਧਿਆਨ ਹੀ ਨਹੀਂ ਕੋਈ ਕਰਦਾ ਜਿਸ ਚੀਜ਼ਾਂ ਵੱਲ, ਉਹ ਤੁਸੀਂ ਲੋਕ ਮੁੱਦੇ ਚੁੱਕਦੇ ਹੋ, ਲੋਕਾਂ ਦੀ ਮਦਦ ਵੱਲੇ ਖੜਾ ਜਾਂਦੇ ਹੋ, ਬੜੇ ਧੰਨਵਾਦ ਦੇ ਪਾਤਰ ਹੋ ਤੁਸੀਂ। ਅੱਜ ਜਿਹੜਾ ਤੁਸੀਂ ਇਹ ਮੁੱਦਾ ਚੁੱਕਿਆ ਵਾ, ਬੜਾ ਹੀ ਵਧੀਆ ਮੁੱਦਾ। ਮੈਂ ਹਾਸੇ ਵਾਲੀ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਤੋਂ ਸ਼ੁਰੂਆਤ ਕਰਦਾ ਵਾਂ ਕਿ ਅਸੀਂ ਦੋਸਤ ਦੇ ਨਾਲ ਜਾਣ ਡੇ ਸੀ ਚੰਡੀਗੜ੍ਹ ਤੇ ਮੈਂ ਉਹਨੂੰ ਵੀਰ ਨੂੰ ਕਿਹਾ, ਮੈਂ ਕਿਹਾ ਯਾਰ ਤੂੰ ਗਲਤ ਮੋੜ ਲਿਆ ਵਾ। ਕਹਿੰਦਾ ਨਹੀਂ ਭਾਜੀ, ਉਹ amritsar ਤੋਂ ਹੀ ਬਾਹਰ ਹੀ ਨਿਕਲਣ ਡਏ ਆ। ਮੈਂ ਕਿਹਾ ਯਾਰ ਇਹ ਝੀਲ ਕਿੱਥੋਂ ਆ ਗਈ ਵਿੱਚ? ਤੇ ਉਹ ਮੈਨੂੰ ਹੱਸਣ ਲੱਗ ਪਿਆ, ਕਹਿੰਦਾ ਝੀਲ ਲਈ ਆ ਭਾਜੀ, ਇਹ ਬਰਸਾਤ ਦਾ ਜਿਹੜਾ ਪਾਣੀ ਇਕੱਠਾ ਹੋਇਆ ਵਾ, ਬੜਾ ਪੁਰਾਣਾ ਇਕੱਠਾ ਹੋਇਆ ਇੱਥੇ, ਤਾਂ ਕਰਕੇ ਇਹਦਾ ਰੰਗ ਬਦਲ ਗਿਆ ਪਾਣੀ ਦਾ। ਮੈਂ ਕਿਹਾ ਵੈਸੇ ਹੀ ਹੱਸਣ ਡਿਆ ਮੈਂ ਤੇਰੇ ਨਾਲ, ਪਰ ਦੇਖੋ ਤੁਸੀਂ ਜਿਹੜੀ ਇਨ ਸ਼ੋਰਟ ਜਿਹੜਾ ਗੱਲ ਕਰਨ ਵਾਲੀ ਹੈ ਕਿ ਕਿੱਡਾ ਭੈੜਾ ਲੱਗ ਰਿਹਾ। ਦੇਖੋ ਤੁਸੀਂ, ਸਿਫਤੀ ਦਾ ਘਰ ਹੋਵੇ, ਪਵਿੱਤਰ ਨਗਰੀ ਦਾ ਦਰਜਾ ਆਪਾਂ ਕਹਿੰਦੇ ਮੰਗਦੇ ਹਾਂ ਕਿ ਪਵਿੱਤਰ ਨਗਰੀ ਦਾ ਦਰਜਾ ਦਿੱਤਾ ਜਾਵੇ, ਤੇ ਬਣਦਾ ਵੀ ਆ, ਪਵਿੱਤਰ ਨਗਰੀ ਆ, ਗੁਰੂ ਦੀ ਨਗਰੀ ਆ, ਤੇ ਹਾਲਾਤ ਕੀ ਆ ਕਿ ਇਹ ਛੋਟੇ ਛੋਟੇ ਕੰਮਾਂ ਦੇ ਕਰਕੇ ਜਿਹੜਾ ਬਾਹਰੋਂ ਸ਼ਰਧਾਲੂ, ਜਿਹੜਾ 3-4 ਲੱਖ ਸ਼ਰਧਾਲੂ ਸ਼ਨੀਵਾਰ ਤੇ ਐਤਵਾਰ ਹਰਿਮੰਦਰ ਸਾਹਿਬ ਮੱਥਾ ਟੇਕਣ ਆਉਂਦਾ ਜਾਂ ਹੋਰ ਤੀਰਥਾਂ ਦੇ ਉੱਤੇ ਜਾਂਦਾ ਵਾ, ਉਹਨਾਂ ਦੇ ਕੀ ਅਸਰ ਪੈਂਦਾ ਹੋਏਗਾ? ਅਸੀਂ ਵੇਖਿਆ, ਸਾਨੂੰ ਦਰਦ ਹੋਇਆ, ਹੋਰ ਲੋਕਾਂ ਦਾ ਨਹੀਂ ਹੈਗਾ। ਔਰ ਮੈਨੂੰ ਹੈਰਾਨਗੀ ਹੈ ਕਿ ਸੈਂਟਰ ਮਿਨਿਸਟਰ, ਕੈਬਨਿਟ ਮੰਤਰੀ, ਮੁੱਖ ਮੰਤਰੀ ਸਾਹਿਬ, ਸਾਬਕਾ ਮੁੱਖ ਮੰਤਰੀ, ਸਾਰੇ ਜਣੇ ਇਸੇ ਰੋਡ ਤੋਂ ਐਂਟਰ ਹੋ ਕੇ amritsar ਜਾਂਦੇ ਆ, ਕਦੀ ਕਿਸੇ ਦਾ ਧਿਆਨ ਨਹੀਂ ਪਿਆ ਇਸ ਚੀਜ਼ ਦੇ ਵੱਲ ਕਿ ਇਹ ਚੀਜ਼ ਦਾ ਕੀ ਬਣਿਆ ਪਿਆ। ਤੁਸੀਂ ਦੇਖੋ ਕਿ ਕਿੰਨਾ ਪੁਰਾਣੇ ਪਾਣੀ ਇਕੱਠਾ ਹੋਇਆ ਕਿ ਪਾਣੀ ਦਾ ਰੰਗ ਬਦਲ ਗਿਆ। ਦੋ ਤਰ੍ਹਾਂ ਦਾ ਪਾਣੀ, ਇੱਧਰ ਵਾਈਟ ਹੋ ਗਿਆ ਜਿਹੜਾ ਨਵਾਂ ਪਿਆ ਮੀਂਹ, ਪੁਰਾਣਾ ਜਿਹੜਾ ਉਹ ਉਹਨਾਂ ਇੱਕ ਜਿਹੜਾ ਆਪਾਂ ਪਿੰਡਾਂ 'ਚ ਕਹਿ ਦਿੰਦੇ ਆ ਕਿ ਛੱਪੜ ਦਾ ਰੂਪ ਧਾਰਨ ਕਰ ਲਿਆ। ਤੇ ਤੁਸੀਂ ਦੇਖੋ ਇੱਕ ਵੱਡਾ ਕਾਰਨ ਜਿਹੜਾ ਵਾ ਇਹ ਘਟਨਾਵਾਂ ਦਾ ਕਿ ਕੋਈ ਵੀ ਦੁਰਘਟਨਾ ਇੱਥੇ ਹੋ ਸਕਦੀ ਹੈ। ਗੱਡੀ ਸਪੀਡ 'ਤੇ ਆਉਂਦੀ ਹੈ ਪਿੱਛੋਂ, ਹਾਈਵੇ ਹੈ, 70, 80, 90 ਦੀ ਨਾਰਮਲ ਸਪੀਡ, ਵੱਡੀ ਗੱਡੀ ਦੀ ਸਪੀਡ ਹੈ। ਤੇ ਦੇਖੋ ਇਹਨਾਂ ਨੇ ਪਾਣੀ ਸਾਫ਼ ਕਰਨ ਦੀ ਬਜਾਏ ਉੱਥੇ ਰਾਹ 'ਚ ਪਿੱਲਰ ਰੱਖਤੇ ਆ। ਇਹ ਮੈਨੂੰ ਨਹੀਂ ਪਤਾ ਕਿਹਦੀ ਸਕੀਮ ਸੀ, ਕਿਹੜੇ ਵੱਡੇ ਇੰਜੀਨੀਅਰ ਦੀ ਸਕੀਮ ਸੀ ਕਿ ਪਿੱਲਰ ਲਾ ਕੇ ਤੁਸੀਂ ਰਾਹ ਬੰਦ ਕਰ ਦਿਓ, ਇੱਥੇ ਕੋਈ ਵੀ ਘਟਨਾ ਹੋ ਸਕਦੀ ਹੈ ਤੇ ਜ਼ਿੰਮੇਵਾਰ ਕੌਣ ਹੈ? ਕੋਈ ਸੁਣਵਾਈ ਨਹੀਂ ਗਈ, ਕੋਈ ਧਿਆਨ ਨਹੀਂ ਕਰ ਰਿਹਾ। ਜਿਨ੍ਹਾਂ ਦਾ ਕੰਮ ਹੈ, ਸਾਨੂੰ ਇਹ ਦਿਸਦਾ ਪਿਆ, ਉਹਨਾਂ ਨੂੰ ਨਹੀਂ ਦਿਸਦਾ ਕਿ amritsar ਸਿਫਤੀ ਦਾ ਘਰ ਹੈ, amritsar ਦੇ ਮੱਥੇ ਦੇ ਉੱਤੇ ਇੱਕ ਗ੍ਰਹਿਣ, ਇੱਕ ਨਜ਼ਰ ਵੱਟੂ ਬਣਿਆ ਪਿਆ, ਔਰ ਅੱਜ ਦਾ ਨਹੀਂ ਹੈ ਇਹ, ਘੱਟੋ ਘੱਟ ਜਦੋਂ ਦਾ ਬਰਸਾਤਾਂ ਦਾ 3-4 ਸੀਜ਼ਨਾਂ ਤੋਂ ਸ਼ੁਰੂ ਹੋਇਆ। ਕੰਮ ਕਿੱਡਾ ਕੁ ਹੈ ਕਿ ਇਹ ਦੇਖ ਸਕਦੇ ਤੁਸੀਂ, ਸੀਵਰ ਬੰਦ ਹੈ, ਇਹ ਸੀਵਰ ਬਲੌਕ ਹੋ ਗਏ ਆ, ਪਾਣੀ ਨਿਕਲਦਾ ਨਹੀਂ ਪਿਆ, ਸੀਵਰ ਦੇ ਅੱਗੇ ਕੁਛ ਅੜ ਗਿਆ ਵਾ ਤੇ ਉਹ ਨਿਕਲ ਜਾਵੇ ਤੇ ਸਾਰਾ ਪਾਣੀ ਨਿਕਲ ਜਾਵੇ।
ਪਰ ਬੰਟੀ ਭਾਈ, ਕਿਸ ਤਰ੍ਹਾਂ ਦੇਖਦੇ ਹੋ, ਸਰਕਾਰਾਂ ਨੇ ਜਦੋਂ ਨਹੀਂ ਸੀ ਸਰਕਾਰ ਬਣੀ ਆਮ ਆਦਮੀ ਪਾਰਟੀ, ਤੇ ਉਹਨਾਂ ਵੱਲੋਂ ਕਿਹਾ ਗਿਆ ਸੀ ਸਾਨੂੰ ਵੋਟਾਂ ਪਾਓ ਤੇ ਅਸੀਂ ਵਿਕਾਸ ਕਰਾਂਗੇ punjab ਦਾ। ਕੀ ਲੱਗਦਾ ਇਹ ਵਿਕਾਸ ਹੈ ਸ਼੍ਰੀ amritsar ਸਾਹਿਬ ਦਾ? ਕਿੱਥੇ ਗਏ ਇੱਥੋਂ ਦੇ ਲੀਡਰ ਜਿਨ੍ਹਾਂ ਨੂੰ ਲੋਕਾਂ ਨੇ ਵੱਡੀ ਤਾਦਾਦ ਵਿੱਚ ਜਿਤਾਇਆ? ਇੱਥੋਂ ਦੇ ਮੰਤਰੀ, ਇੱਥੋਂ ਦੇ ਐਮਐਲਏ ਸਾਹਿਬ ਕਿਉਂ ਨਹੀਂ ਧਿਆਨ ਦੇ ਰਹੇ? ਜਿਵੇਂ ਤੁਸੀਂ ਗੱਲ ਕੀਤੀ ਵੀ punjab ਦੇ ਮੰਤਰੀ ਤੋਂ ਲੈ ਕੇ ਸੈਂਟਰ ਦੇ ਮੰਤਰੀ ਤੱਕ ਇੱਥੋਂ ਲੰਘਦੇ ਨੇ, ਕਿਸੇ ਦਾ ਧਿਆਨ ਨਹੀਂ ਪਿਆ, ਤੁਹਾਡਾ ਧਿਆਨ ਪੈ ਗਿਆ। ਤੁਸੀਂ amritsar ਦੇ ਵਸਨੀਕ ਏ, ਤੁਹਾਨੂੰ ਦਰਦ ਜਾਗਿਆ ਵੀ ਸਾਡਾ ਦਰਦ ਹੈ ਸਾਡੇ ਗੁਰੂ ਸਾਹਿਬ amritsar ਸਾਹਿਬ ਦਾ, ਲੋਕ ਸਾਡੇ ਬਾਰੇ ਕੀ ਕਹਿੰਦੇ, ਵੀ ਸਾਡੇ amritsar ਸਾਹਿਬ ਬਾਰੇ ਕੀ ਕਹਿੰਦੇ ਹੋਣਗੇ। ਪਰ ਜਿਨ੍ਹਾਂ ਲੋਕਾਂ ਨੂੰ ਲੱਖਾਂ ਦੇ ਹਿਸਾਬ ਨਾਲ ਵੋਟਾਂ ਪਾ ਕੇ ਜਿਤਾਇਆ, ਉਹਨਾਂ ਐਮਐਲਏ ਦਾ ਕਿਉਂ ਨਹੀਂ ਧਿਆਨ ਪੈ ਰਿਹਾ ਇਸ ਚੀਜ਼ ਵੱਲ? ਕੀ ਤੁਹਾਡਾ ਕਹਿਣਾ ਇਹਦੇ ਬਾਰੇ?
ਬਿਲਕੁਲ, ਹਲਕੇ ਦਾ ਜਿਹੜਾ ਐਮਐਲਏ ਆ, ਪਹਿਲ ਉਹਦੀ ਬਣਦੀ ਸੀ, ਉਹ ਇੱਥੋਂ ਨਿਕਲਦਾ ਹੀ ਹੋਏਗਾ, ਚੰਡੀਗੜ੍ਹ ਜਾਂਦੇ ਆ ਐਮਐਲਏ ਜਿੰਨੇ ਆ ਤਕਰੀਬਨ ਚੰਡੀਗੜ੍ਹ ਇਹਨਾਂ ਦਾ ਹਫਤੇ ਦੇ ਵਿੱਚ 3 ਦਿਨ 4 ਦਿਨ ਚੰਡੀਗੜ੍ਹ ਹੁੰਦਾ, ਦੋ ਦੋ ਤਿੰਨ ਤਿੰਨ ਚੱਕਰ ਲੱਗਦੇ ਆ, ਆਹੀ ਰਾਹ ਹੈ। ਤੁਸੀਂ ਚੰਡੀਗੜ੍ਹ ਦੀ ਗੱਲ ਛੱਡੋ, ਬਲਕਿ ਆਹ ਜਿਹੜਾ ਹਾਈਵੇ ਹੈ ਸਾਨੂੰ ਜੋੜਦਾ ਹਰਿਆਣੇ ਨਾਲ, ਦਿੱਲੀ ਨਾਲ, ਇੱਧਰੋਂ ਤੁਸੀਂ ਚੱਲ ਜਾਓ ਜੰਮੂ, ਹਿਮਾਚਲ, ਸਾਰਾ ਹਾਈਵੇ ਇਹੀ ਹੈ। ਔਰ ਤੁਸੀਂ ਦੇਖੋ ਇਹ 5-6 ਸਟੇਟਾਂ ਦੇ ਨਾਲ ਸਾਨੂੰ ਜੋੜਦਾ ਵਾ ਤੇ ਉਹ ਸਟੇਟ ਦੇ ਜਿਹੜਾ ਮੱਥਾ ਵਾ ਸਾਡਾ, ਉਹਦਾ ਹਾਲ ਵੇਖ ਲਓ। ਜਿਹੜੀ ਤੁਸੀਂ ਗੱਲ ਕੀਤੀ ਹੈ ਲੋਕਾਂ ਨੇ ਵੋਟਾਂ ਪਾਈਆਂ, ਅਸੀਂ ਤੇ ਗੱਲ ਕਰਨੀ ਛੱਡਤੀ। ਜਦੋਂ ਲੋਕਾਂ ਨੇ ਇੰਨੇ ਚਾਅ ਨਾਲ ਜਿਤਾਇਆ ਹੋਵੇ ਤੇ ਪਹਿਲਾਂ ਅਸੀਂ ਕੈਪਟਨ ਸਰਕਾਰ ਸੀਗੀ, ਉਸ ਤੋਂ ਪਹਿਲਾਂ ਵੀ ਸਰਕਾਰਾਂ ਰਹੀਆਂ, ਜਿਹੜਾ ਸਰਕਾਰ ਦਾ ਮੁੱਦਾ ਸੀ, ਜੇ ਸਰਕਾਰ ਨਹੀਂ ਸੁਣਵਾਈ ਕਰਦੀ ਸੀ, ਅਸੀਂ ਉਹਦੇ ਤੇ ਬੋਲਦੇ ਸੀ, ਅਸੀਂ ਬੋਲਣਾ ਛੱਡਤਾ। ਤੁਸੀਂ ਲੋਕਾਂ ਨਾਲ ਵੀ ਜਦੋਂ ਲੋਕੀ ਸੁਣਦੇ ਨਹੀਂ ਕਿ ਲੋਕਾਂ ਨੇ ਚਾਵਾਂ ਨਾਲ ਚੁਣੀ, ਇੱਕ ਵਾਰੀ ਲੋਕਾਂ ਨੂੰ ਸਵਾਦ ਵੇਖ ਲੈਣ ਦਿਓ ਕੀ ਮਾਹੌਲ ਚੱਲਦਾ। ਪਰ ਜੋ ਹਾਲਾਤ ਦਿਖਣ ਡੇ ਸਾਨੂੰ ਕਿ ਛੋਟੇ ਛੋਟੇ ਕੰਮ, ਨਵੇਂ development ਦੀ ਆਪਾਂ ਗੱਲ ਛੱਡ ਦਈਏ, ਜਿਹੜੀ ਪੁਰਾਣੀ ਸਰਕਾਰਾਂ ਵੱਲੋਂ ਜਿਹੜੇ ਪ੍ਰੋਜੈਕਟ ਚੱਲਦੇ ਪਏ ਆ, ਆਪਾਂ ਆਉਣ ਵਾਲੇ ਟਾਈਮ ਤੇ ਤੁਹਾਡੇ ਚੈਨਲ ਦੇ ਰਾਹੀਂ ਇੱਕ ਦੋ ਪ੍ਰੋਜੈਕਟ ਆਪਾਂ ਹੋਰ ਹੈਗੇ ਆ ਸਾਡੀ ਨਿਗਾਹ ਦੇ ਵਿੱਚ, ਮੈਂ ਤੁਹਾਨੂੰ ਦੱਸਾਂਗਾ। ਇੱਕ ਟੋਲ ਪਲਾਜ਼ਾ ਲਈ, ਇੱਕ ਦੋ ਜਿਹੜੇ ਟੋਲ ਪਲਾਜ਼ਾ ਦੇ ਉੱਤੇ ਪਰਚੀਆਂ ਕੱਟੀਆਂ ਜਾਂਦੀਆਂ ਔਰ ਸੜਕਾਂ ਦਾ ਜੋ ਹਾਲਾਤ ਹੈ ਉਹ ਤੁਹਾਡੇ ਤੋਂ ਵੀ ਨਹੀਂ ਲੁਕਿਆ। ਤੁਸੀਂ ਵੀ ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ, ਜਲੰਧਰ ਲੁਧਿਆਣੇ ਜਾਂਦੇ ਹੋ, ਜੋ ਸੜਕਾਂ ਦਾ ਹਾਲ ਹੈ, ਪਰਚੀਆਂ ਟਾਈਮ ਸਿਰ ਕਟਾਉਣ ਡੀਆਂ, ਪਰ ਸੜਕਾਂ ਦਾ ਕੋਈ ਉਹਦੀ ਮੇਨਟੇਨੈਂਸ ਨਹੀਂ ਗੀ, ਕੋਈ ਸੜਕਾਂ ਦਾ ਹਾਲ ਨਹੀਂ। ਉਸ ਤੋਂ ਬਾਅਦ ਦਰਬਾਰ ਸਾਹਿਬ ਦੀ ਇੱਕ ਪਾਰਕਿੰਗ ਜਿਹੜੀ ਕਾਰ ਪਾਰਕਿੰਗ ਹੈ, ਉਹਨੂੰ ਰਾਹ ਜਾਂਦਾ, ਉਸ ਪਾਰਕਿੰਗ ਦਾ ਬੁਰਾ ਹਾਲ ਹੈ। ਇਹਦੀ ਆਪਾਂ ਖਬਰਾਂ ਕਰਾਂਗੇ ਜਲਦੀ, ਪਰ ਅੱਜ ਅਸੀਂ ਗੱਲ ਕਰ ਰਹੇ ਹਾਂ ਜਿਹੜੀ ਤੁਸੀਂ ਇਹ ਜਿਹੜਾ ਅੱਜ ਮੁੱਦਾ ਚੁੱਕਿਆ, ਬਹੁਤ ਵਧੀਆ, ਤੁਸੀਂ ਵਧਾਈ ਦੇ ਪਾਤਰ ਹੈ, ਮੁੱਦਾ ਚੁੱਕਿਆ ਵਾ। ਇਹ ਨਜ਼ਰ ਵੱਟੂ ਆ ਸਾਡੇ amritsar ਸ਼ਹਿਰ ਦੇ ਮੱਥੇ ਦੇ ਉੱਤੇ ਲੱਗਾ।
ਪਰ ਗੱਲ ਕਰੀਏ ਬੰਟੀ ਭਾਜੀ, ਹਮੇਸ਼ਾ ਗੱਲ ਕਹੀ ਜਾਂਦੀ ਵੀ ਜਦੋਂ ਕਿਤੇ ਘਰ ਦੀ ਅਸੀਂ ਸਾਫ਼ ਸਫਾਈ ਕਰਦੇ ਹਾਂ, ਸਭ ਤੋਂ ਪਹਿਲਾਂ ਅਸੀਂ ਗੇਟ ਦੀ ਸਫਾਈ ਕਰਦੇ ਹਾਂ ਵੀ ਸਾਡਾ ਜਿਹੜਾ ਦਰਵਾਜ਼ਾ ਉਹ ਸਾਫ਼ ਹੋਵੇ। ਸਿਆਣੇ ਕਹਿੰਦੇ ਨੇ ਵੀ ਤੁਹਾਡਾ ਅੰਦਰ ਘਰ ਦਾ ਕਿਸੇ ਨੇ ਨਹੀਂ ਦੇਖਣਾ, ਪਹਿਲਾਂ ਤੁਹਾਡੀ ਥੜੀ ਦੇਖਣੀ ਕਿਸੇ ਨੇ, ਤੁਹਾਡਾ ਮੇਨ ਗੇਟ ਵੇਖਣਾ ਵੀ ਕਿੰਨਾ ਕੁ ਸਾਫ਼ ਆ। ਇਹ ਵੀ ਸਾਡਾ ਮੇਨ ਗੇਟ ਆ, ਪਰ ਜਿਹੜੇ ਸ਼ਰਧਾਲੂ ਆਉਂਦੇ ਹੋਣਗੇ ਉਹ ਸਾਡੇ ਤੇ ਕਿੰਨੇ ਕੁ ਲਾਹਨਤਾਂ ਪਾਉਂਦੇ ਹੋਣਗੇ ਵੀ amritsar ਸਾਹਿਬ ਦਾ ਘਰ ਆ, ਅੱਜ ਉੱਥੇ ਜਾ ਕੇ ਜੇ ਲੋਕ ਸਾਡੀਆਂ ਚੰਗੀਆਂ ਚੀਜ਼ਾਂ ਫੋਟੋਆਂ ਖਿੱਚਦੇ ਹੋਣਗੇ, ਵੀਡੀਓ ਬਣਾਉਂਦੇ ਹੋਣਗੇ ਤੇ ਮਾੜੀ ਚੀਜ਼ਾਂ ਦੀ ਵੀਡੀਓ ਬਣਾ ਕੇ ਦੱਸਦੇ ਹੋਣਗੇ ਵੀ ਇਹ ਹਾਲਾਤ ਨੇ amritsar ਸਾਹਿਬ ਦਾ। ਇਕੱਲਾ ਸਿਫਤੀ ਦਾ ਘਰ ਨਹੀਂ ਆ, ਇਕੱਲਾ ਇੱਥੇ development ਨਹੀਂ ਹੋਇਆ, ਇੱਥੇ ਮਾੜੇ ਕੰਮ ਵੀ ਹੈਗੇ। ਦੱਸੋ ਇਹ ਕਿੰਨਾ ਕੁ ਵੱਡਾ ਕੰਮ ਆ ਸਰਕਾਰ ਵਾਸਤੇ ਜਾਂ ਹਲਕੇ ਦੇ ਐਮਐਲਏ ਸਾਹਿਬ ਵਾਸਤੇ ਵੀ ਇਹ ਜਿਹੜਾ ਪਾਣੀ ਆ ਬਰਸਾਤ ਦਾ ਕਿੰਨੇ ਸਿਰ ਤੋਂ ਇਕੱਠਾ ਹੋਇਆ, ਇਹਨੂੰ ਕੱਢ ਕੇ ਸਾਫ਼ ਸਫਾਈ ਕਰਾਉਣਾ ਜਾਂ ਕਿਸੇ ਹੋਰ ਥਾਂ ਭੇਜਿਆ ਜਾਵੇ, ਕਿੰਨਾ ਕੁ ਵੱਡੀ ਗੱਲ ਕਿਤੇ?
ਬਿਲਕੁਲ ਬਿਲਕੁਲ, ਕੋਈ ਵੱਡੀ ਗੱਲ ਨਹੀਂ, ਕੋਈ ਵੱਡੀ ਗੱਲ ਨਹੀਂ। ਸਾਧਨ ਬਣੇ ਆ, ਮਸ਼ੀਨਰੀਆਂ ਪਈਆਂ ਵਾ ਸਾਰਿਆਂ, ਔਰ ਬੰਦੇ ਵੀ ਅਵੇਲੇਬਲ ਆ, ਕੋਈ ਨਵੇਂ ਬੰਦੇ ਤਾਂ ਹਾਇਰ ਕਰਨੇ ਨਹੀਂ ਆਪਾਂ, ਬਸ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦੇਣੇ ਆ ਕਿ ਇਹ ਚੀਜ਼ ਇੱਦਾਂ ਕਰ ਦਿਓ, ਇੱਥੇ ਸੋਹਣੇ ਤਰ੍ਹਾਂ ਦੇ ਬੂਟੇ ਲੱਗੇ ਹੋਣ, ਬਾਗ ਜਿਹਾ ਬਣ ਜਾਵੇ। ਜਿਸ ਤਰ੍ਹਾਂ ਆਪਾਂ ਜਲੰਧਰ ਬਾਈਪਾਸ 'ਤੇ PAP ਚੌਂਕ 'ਚ ਵੇਖਦੇ ਹਾਂ, ਕਿੱਡਾ ਸੋਹਣਾ ਉਹਨਾਂ ਨੇ ਬਾਗ ਮੇਨਟੇਨ ਕੀਤਾ, ਉਹ ਜਿਹਾ ਬਾਗ ਬਣ ਜਾਏ, ਲੋਕੀ ਆ ਕੇ ਤੇ ਆ ਕੇ ਫੋਟੋਆਂ ਖਿਚਾਉਣ, ਖਲੋਣ, ਬਹਿਣ ਗਰਮੀਆਂ ਦੇ ਵਿੱਚ, ਤੇ ਇਹ ਚੀਜ਼ ਨੂੰ ਵੱਧ ਯੂਜ਼ ਨਹੀਂ ਕੀਤਾ ਜਾ ਸਕਦਾ। ਜਿਹੜੀ ਤੁਸੀਂ ਗੱਲ ਕਰ ਰਹੇ ਹੋ ਬੜੀ ਵਧੀਆ ਗੱਲ ਹੈ, ਪਰ ਸਰਕਾਰਾਂ ਦਾ ਧਿਆਨ ਜਾਂਦਾ ਪਤਾ ਨਹੀਂ ਕਿਉਂ ਨਹੀਂ ਜਾਂਦਾ ਕਿ ਇਹਨਾਂ ਕੋਲ ਸੁੱਖ ਸਾਧਨ ਵੀ ਹੈਗੇ ਆ, ਪਾਵਰਾਂ ਵੀ ਹੈਗੀਆਂ, ਫਿਰ ਵੀ ਆਪਾਂ ਕਹਿੰਦੇ ਹਾਂ ਕਿ ਆਪਾਂ ਕੰਮ ਵੱਲ ਧਿਆਨ ਨਾ ਕਰੀਏ ਤੇ ਬੜੀ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ। ਇਹ ਜਿਹੜਾ ਤੁਸੀਂ ਇਹ ਪਾਣੀ ਨਹੀਂ ਗਾ, ਆਪਾਂ ਕਹਿੰਦੇ ਪਈ ਤੁਸੀਂ ਕਹਿ ਰਹੇ ਸੀਗੇ ਕਿ ਮੱਥਾ ਸਾਫ਼ ਕਰਨਾ ਚਾਹੀਦਾ, ਔਰ ਉਹ ਮੱਥਾ ਜਦੋਂ ਮੰਦਰ ਗੁਰਦੁਆਰੇ ਦਾ ਹੋਵੇ ਤਾਂ ਫਿਰ ਉੱਥੇ ਬਾਹਰ ਗੰਦਗੀ ਪਈ ਤਾਂ ਕੀ ਆਪਾਂ ਗੁਰੂ ਨਗਰੀ ਕਹਿੰਦੇ ਆ, ਪਵਿੱਤਰ ਨਗਰੀ ਕਹਿੰਦੇ ਆ amritsar ਦੀ, ਔਰ ਮੇਨ ਐਂਟਰੈਂਸ golden gate ਦੇ ਬਿਲਕੁਲ ਨਾਲ ਮੇਨ ਐਂਟਰੈਂਸ ਸਾਡੇ ਸ਼ਹਿਰ ਦੀ, ਪਵਿੱਤਰ ਨਗਰੀ ਦੀ ਸ਼ਹਿਰ ਦੀ ਐਂਟਰੈਂਸ, ਤੇ ਉਹ ਇਹੋ ਜਿਹੇ ਹਾਲਾਤ ਹੋਣ, ਬੜੀ ਮਾੜੀ, ਬਹੁਤ ਮਾੜੀ ਗੱਲ ਹੈ।
ਬੰਟੀ ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਨਹੀਂ ਵੀ ਬਿਮਾਰੀਆਂ ਸੱਦਾ ਦੇ ਰਿਹਾ? ਜਿਵੇਂ ਹੁਣ ਬਰਸਾਤਾਂ ਆਈਆਂ ਨੇ, ਸਾਉਣ ਮਹੀਨਾ ਲੰਘ ਕੇ ਗਿਆ ਵਾ, ਇੱਥੇ ਅਸੀਂ ਦੇਖਿਆ ਵੀ ਵੱਡੇ ਵੱਡੇ ਭਮੱਕੜ, ਜਿਹਨੂੰ ਅਸੀਂ ਹੈਲੀਕਾਪਟਰ ਵੀ ਕਹਿੰਦੇ ਆ, ਉਹ ਵੀ ਬੜੇ ਉੱਡਦੇ ਦਿਖਾਈ ਦਿੱਤੇ। ਹਮੇਸ਼ਾ ਬਰਸਾਤਾਂ ਵੇਲੇ ਦਿੰਦੇ ਸੀ, ਤੇ ਖਾਸ ਕਰਕੇ ਜਦੋਂ ਕਿਤੇ ਬਰਸਾਤ ਪੈਂਦੀ ਆ ਤੇ ਮੱਛਰ, ਹੈਜ਼ਾ ਜਾਂ ਹੋਰ ਜਿਹੜੀਆਂ ਚੀਜ਼ਾਂ ਵਾ, ਡੇਂਗੂ ਵਗੈਰਾ, ਇਹ ਸਭ ਤੋਂ ਵੱਡਾ ਸੱਦਾ ਦਿੰਦਾ ਵਾ। ਕਿ ਲੱਗਦਾ ਪਿਛਲੇ ਜ਼ਮਾਨੇ 'ਚ ਸਾਡੇ ਜਦੋਂ ਸਮਾਂ ਸੀ ਪਿਛਲੇ ਸਾਲ, ਤੇ ਸਭ ਤੋਂ ਵੱਧ ਜਿਹੜੇ ਕਿ ਸਾਡੇ amritsar ਸਾਹਿਬ ਦੇ ਲੋਕ ਬਿਮਾਰ ਹੋਏ ਸੀ, ਬੁਖਾਰ ਚੜ੍ਹ ਗਿਆ ਸੀ ਲੋਕਾਂ ਨੂੰ, ਹੈਜ਼ਾ ਤੇ ਇਸ ਤਰ੍ਹਾਂ ਦੀ ਬਿਮਾਰੀਆਂ ਸੀ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ,
ਕਿ ਲੱਗਦਾ ਨਹੀਂ ਵੀ ਸਿਵਲ ਸਰਜਨ ਨੂੰ ਇਹਦਾ ਧਿਆਨ ਦੇਣਾ ਚਾਹੀਦਾ, ਕੋਈ ਦਵਾਈਆਂ ਛਿੜਕਣੀਆਂ ਚਾਹੀਦੀਆਂ ਕੋਈ ਵਾਲੇ ਜਿਹੜਾ ਮੱਛਰ ਉਹ ਪੈਦਾ ਨਾ ਹੋਵੇ?
ਤੁਸੀਂ ਵੇਖੋ ਕਿ ਟੀਵੀ 'ਚ ਐਡ ਚੱਲਦੀ ਹੈ ਕਿ ਆਪਣੇ ਘਰ ਦੇ ਵਿੱਚ ਪਾਣੀ ਨਾ ਇਕੱਠਾ ਹੋਣ ਦਿਓ, ਘਰ ਦੇ ਬਾਹਰ ਟਾਇਰਾਂ ਦੇ ਵਿੱਚ ਪਾਣੀ ਇਕੱਠਾ ਨਾ ਹੋਣ ਦਿਓ, ਤੇ ਇਹ ਘਰ ਦੇ ਬਾਹਰ ਪਾਣੀ ਨਾ ਇਕੱਠਾ ਹੋਣ ਦਿਓ, ਤੁਸੀਂ ਨਾ ਹੋਣ ਦਿਓ, ਤੇ ਸਾਡੀ ਜ਼ਿੰਮੇਵਾਰੀ। ਇਹ ਬਿਮਾਰੀ ਦਾ ਘਰ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗਰੇਵਾਲ ਸਾਹਿਬ, ਡੇਂਗੂ ਦੇ ਕੇਸ ਜਿਹੜੇ ਆ amritsar 'ਚ ਵਧਣੇ ਸ਼ੁਰੂ ਹੋ ਗਏ ਆ, ਕਾਫੀ ਮਾਤਰਾ 'ਚ ਵਧਣ ਡੇ ਆ। ਜਿਨ੍ਹਾਂ ਦੇ ਬੀਤਦੀ ਉਹਨਾਂ ਨੂੰ ਪਤਾ ਕਿਸ ਹਿਸਾਬ ਨਾਲ ਹੰਢਾਉਂਦੇ ਆ। ਅਸੀਂ ਵਰਬਲੀ ਜੋ ਮਰਜ਼ੀ ਗੱਲਾਂ ਕਰੀ ਜਾਈਏ, ਜਦੋਂ ਉਹਨਾਂ ਨੂੰ ਸੈੱਲ ਘੱਟ ਜਾਂਦੇ ਆ, ਮਰੀਜ਼ ਮਰ ਜਾਂਦਾ ਜਾਂ ਸੈੱਲ ਲੈਣ ਜਾਣਾ ਪੈਂਦਾ ਬਾਜ਼ਾਰਾਂ ਦੇ ਵਿੱਚ ਲੋਕਾਂ ਦੇ ਤਰਲੇ ਮਾਰ ਕੇ, ਪਤਾ ਉਹਨੂੰ ਲੱਗਦਾ ਕਿ ਡੇਂਗੂ ਕਿਹਨੂੰ ਕਹਿੰਦੇ ਆ। ਇਹ ਡੇਂਗੂ ਦਾ ਘਰ ਹੀ ਹੈ, ਇੱਥੋਂ ਹੀ ਬਿਮਾਰੀ ਪਲਣੀ ਹੈ, ਇੱਥੋਂ ਮੱਛਰ ਡੇਂਗੂ ਦਾ ਪਲਣਾ ਹੈ। ਇੰਨਾ ਇਹ ਦੇਖੋ, ਇੱਥੋਂ ਹੀ ਇੰਨਾ ਹੀ ਸ਼ਹਿਰ amritsar ਵੱਲ ਜਾਣਾ, ਇੰਨਾ ਹੀ ਪਿੰਡਾਂ ਵੱਲ ਜਾਣਾ, ਤੇ ਇੰਨਾ ਹੀ ਬਿਮਾਰੀ ਪੈਦਾ ਕਰਨੀ। ਹੋਰ ਕਿਹੜਾ ਉੱਤੋਂ ਆਸਮਾਨ ਤੋਂ ਮੱਛਰ ਜਿਹੜਾ ਵਾ।
ਮੱਛਰ ਦੀ ਗੱਲ ਕੀਤੀ ਬੰਟੀ ਬਾਜੀ, ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ, ਤੁਸੀਂ ਖੁਰਕੀ ਜਾ ਰਹੇ ਹੋ, ਮੈਨੂੰ ਲੱਗਦਾ ਤੁਹਾਨੂੰ ਮੱਛਰ ਲੜ ਰਿਹਾ।
ਬਿਲਕੁਲ ਬਿਲਕੁਲ।
ਵੇਖੋ ਕਿਤੇ ਇੱਥੇ ਕਿਤੇ ਬਿਮਾਰੀ ਲੈ ਕੇ ਨਾ ਚੱਲ ਜਾਈਏ, ਕਿਤੇ ਡੇਂਗੂ ਨਾ ਲੈ ਕੇ ਚੱਲ ਜਾਈਏ।
ਆਹ ਦੇਖੋ, ਤੁਸੀਂ ਹਾਲਾਤ
ਚੰਗੇ ਭਲੇ ਆਏ ਆ, ਇਹ ਨਾ ਇੱਥੋਂ ਡੇਂਗੂ ਕਰਾ ਕੇ ਚੱਲ ਜਾਈਏ ਕਿਤੇ।
ਹੀ ਸੱਚੀ ਗੱਲ, ਸੱਚੀ ਗੱਲ ਤੁਸੀਂ ਗੱਲ ਗਰੇਵਾਲ ਸਾਹਿਬ ਕਹਿਣ ਡੇ ਜੇ, ਸਾਡੇ ਵਾਸਤੇ ਖਲੋਣਾ 5 ਮਿੰਟ ਔਖਾ ਹੋ ਗਿਆ। ਇੱਥੇ ਜਿਹੜੀ ਆਲੇ ਦੁਆਲੇ ਦੀ ਆਬਾਦੀ ਹੈ, ਜਿਹੜੀ ਲੋਕ ਰਹਿੰਦੇ ਆ, ਕਮਾਲ ਹੀ ਹੋਈ ਪਈ ਆ। ਸਾਨੂੰ 5 ਮਿੰਟ ਖਲੋਣਾ ਔਖਾ ਹੋਣ ਡਿਆ ਵਾ ਕਿ ਇੰਨਾ ਮੱਛਰ ਕਦੀ ਅੱਖਾਂ 'ਚ ਵੱਜਣ ਡਿਆ ਕਦੀ। ਹਾਲਾਤ ਵੇਖੋ ਤੁਸੀਂ, amritsar ਸ਼ਹਿਰ ਸਿਫਤੀ ਦਾ ਘਰ, ਮੱਥੇ ਦੇ ਉੱਤੇ ਨਜ਼ਰ ਵੱਟੂ, ਕੌਣ ਵੇਖੇਗਾ, ਕੌਣ ਵੇਖੇਗਾ ਇਹਨਾਂ ਨੂੰ? ਆਪਣੇ ਕੋਲ 5 ਮਿੰਟ ਖਲੋਣਾ ਔਖਾ ਹੋਣ ਡਿਆ। ਤੇ ਜਿਹੜੇ ਮੈਂ ਹੈਰਾਨ ਆ, ਜਿਹੜੇ ਇੱਥੋਂ ਮੰਤਰੀ, ਕੈਬਨਿਟ ਮੰਤਰੀ, ਮਿਨਿਸਟਰ ਲੰਘਦੇ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ ਗੁਰੂ ਨਗਰੀ ਦਾ ਲਾਂਘਾ ਵਾ। ਤੇ ਚਲੋ ਮੰਤਰੀਆਂ ਨੂੰ, ਜਿਹੜੇ ਉਹਨਾਂ ਦੇ ਹਲਕੇ ਇੰਚਾਰਜ ਹੈ, ਜਿਹੜੇ ਉਹਨਾਂ ਦੇ ਵਾਰਡ ਦੇ ਇੰਚਾਰਜ ਹੈ, ਉਹ ਕੋਈ ਜਾ ਕੇ ਕੰਪਲੇਂਟ ਨਹੀਂ ਲਿਖਾਉਂਦਾ ਕਿ ਭਾਜੀ ਉੱਥੇ ਇਹ ਕੰਮ ਹੋਇਆ ਜੀ, ਆਹ ਦੇਖੋ, ਕੋਈ ਫੋਟੋ ਭੇਜੋ ਉਹਨਾਂ ਦੇ WhatsApp 'ਤੇ, ਸਾਰਾ ਕੁਝ ਅੱਜ ਕੱਲ੍ਹ ਨੰਬਰ ਹੈ ਕਿ ਭਾਜੀ ਇਹਨੂੰ ਤੁਸੀਂ ਠੀਕ ਕਰਾਓ MLA ਸਾਹਿਬ ਜਾਂ ਕੌਂਸਲਰ ਸਾਹਿਬ।
ਕੀ ਲੱਗਦਾ ਨਹੀਂ ਵੀ ਇਹ ਕਿੱਡਾ ਕੁ ਵੱਡਾ ਕੰਮ ਹੈ, ਜੇਕਰ ਕਾਰਪੋਰੇਸ਼ਨ ਆਉਂਦੀ ਆ, ਇੱਥੇ ਪਾਈਪ ਲਗਾ ਕੇ, ਮੋਟਰ ਲਗਾ ਕੇ ਇਹ ਪਾਣੀ ਜਿਹੜਾ ਵਾ ਇਹ ਕੱਢਿਆ ਜਾ ਸਕਦਾ।
ਕਿੱਡੀ ਕੁ ਵੱਡੀ ਗੱਲ
ਇਹ ਮੈਨੂੰ ਲੱਗਦਾ ਨਹੀਂ ਕੋਈ ਵੱਡੀ ਗੱਲ ਆ, ਪਰ ਮੈਨੂੰ ਲੱਗਦਾ ਵੀ ਇਹ ਕਈ ਸਮੇਂ ਤੋਂ ਪਾਣੀ ਜਿਹੜਾ ਇਸ ਤਰ੍ਹਾਂ ਜਮ੍ਹਾਂ ਹੋ ਗਿਆ, ਛੱਪੜ ਬਣ ਗਿਆ, ਛੱਪੜ ਦਾ ਰੂਪ ਧਾਰਨ ਕਰ ਗਿਆ।
ਭਾਜੀ।
ਅਸੀਂ ਪਿੰਡਾਂ ਵਿੱਚ ਦੇਖਦੇ ਹਾਂ ਇੱਕ ਛੱਪੜ ਹੋ ਜਾਂਦਾ ਸੀ, ਇਹ ਛੱਪੜ ਬਣ ਗਿਆ ਇੱਕਦਮ ਦਾ।
ਮੈਂ ਤੇ ਹੈਰਾਨ ਜੇ ਭਾਜੀ, ਇਹਦੇ ਨਾਲੋਂ ਤੇ ਮੈਂ ਕਹਿੰਦਾ ਸੇਵਾ ਕਿਤੇ ਬਾਬੇ ਭੂਰੀ ਵਾਲਿਆਂ ਨੂੰ ਦੇ ਦਿੰਦੇ ਤੇ ਉਹਨਾਂ ਨੇ ਅੱਧੇ ਘੰਟੇ 'ਚ, ਮੈਂ ਕਹਿੰਦਾ ਸਰਕਾਰ ਨਾਲੋਂ ਜ਼ਿਆਦਾ ਸੰਦ ਤੇ ਉਹਨਾਂ ਦੇ ਕੋਲ ਨੇ, ਬਾਬਿਆਂ ਦੇ ਕੋਲ, ਔਰ ਉਹਨਾਂ 'ਚ ਸ਼ਰਧਾ ਵੀ ਹੈ।
ਉਹਨਾਂ ਨੂੰ ਬੇਨਤੀ ਕਰ ਦਿੰਦੇ, ਬਾਬਾ ਜੀ ਸਾਡੇ ਕੋਲ ਟਾਈਮ ਨਹੀਂ ਹੋਣ ਡਿਆ ਜਾਂ ਸਾਡੇ ਕੋਲ ਪਾਣੀ ਨਹੀਂ ਕੱਢਿਆ ਜਾਣ ਡਿਆ, ਤੇ ਤੁਸੀਂ ਆਪ ਜੀ ਕਿਰਪਾ ਕਰੋ ਆ ਕੇ ਬਾਬਾ ਜੀ ਤੇ ਵੇਖਿਓ ਕਿਤੇ ਬਾਬਿਆਂ ਨਾਲ ਲੈਣ ਨਹੀਂ ਲਿਆ ਦੇਣੀ, ਅੱਧਾ ਘੰਟਾ ਨਹੀਂ ਭੂਰੀ ਵਾਲਿਆਂ ਨੇ ਲਾਣਾ ਤੇ ਇਹਦਾ ਤੁਸੀਂ ਪਹਿਚਾਣ ਨਹੀਂ ਸਕਣਾ ਕਿ ਉਹੀ ਅੱਧੇ ਘੰਟੇ ਪਹਿਲਾਂ ਜਿੱਥੇ ਛੱਪੜ ਪਾਣੀ ਉਹਨਾਂ ਨੇ ਇੱਥੇ ਬੂਟੇ ਲਾ ਕੇ ਮਿੱਟੀ ਲਾ ਪਾ ਕੇ ਤੇ ਕਿਆ ਬਾਤਾਂ ਕਰ ਦੇਣੀ ਸੜਕ ਦੀ। ਜੇ ਤੁਹਾਡੇ ਕੋਲ ਨਹੀਂ ਹੁੰਦਾ, ਕਿਸੇ ਨੂੰ ਬੇਨਤੀ ਕਰ ਲਓ। ਇਹ 'ਚ ਸ਼ਰਮ ਵਾਲੀ ਕਿਹੜੀ ਗੱਲ
ਮੈਨੂੰ ਬੰਟੀ ਭਾਜੀ, ਇਹ ਤੇ ਗੱਲਬਾਤ ਕੀਤੀ ਅਸੀਂ ਜਿਹੜਾ ਮੇਨ ਐਂਟਰੈਂਸ ਆ ਜਿੱਥੋਂ ਕਿ amritsar ਸਾਹਿਬ ਸ਼ੁਰੂ ਹੁੰਦਾ, ਤੇ ਅਸੀਂ ਸਾਹਮਣੇ ਦੇਖਦੇ golden gate, ਜਿਹਨੂੰ ਕਿ ਬੜਾ ਮਸ਼ਹੂਰ ਗੇਟ ਆ, golden gate ਕਿਹਾ ਜਾਂਦਾ ਇਸ ਨੂੰ, ਤੇ ਅਕਾਲੀ ਭਾਜਪਾ ਸਰਕਾਰ ਵਾਲੇ ਸੁਖਬੀਰ ਸਿੰਘ ਬਾਦਲ ਨੇ ਬਣਾਇਆ ਸੀ ਬੜੀ ਰੀਝ ਦੇ ਨਾਲ, ਤੇ ਮੈਨੂੰ ਲੱਗਦਾ punjab ਵਿੱਚ ਪਹਿਲਾ golden gate ਹੋਊਗਾ ਜਿਹੜੀ ਲੋਕਾਂ ਨੇ ਸੋਭਾ ਕੀਤੀ ਵੀ ਬੜਾ ਸੋਹਣਾ golden gate ਬਣਾਇਆ ਗਿਆ। ਚਲੋ ਸਰਕਾਰਾਂ ਚੱਲ ਗਈਆਂ, ਅੱਜ 2.5 ਸਾਲ ਸਰਕਾਰ ਨੂੰ ਹੋ ਗਏ ਨੇ, ਮੈਨੂੰ ਲੱਗਦਾ ਕਿਸੇ ਸਰਕਾਰ ਨੇ ਬਾਅਦ ਧਿਆਨ ਨਹੀਂ ਦਿੱਤਾ। ਅੱਜ ਜਿਹੜਾ ਕਿ ਉਹ ਜੰਗ ਲੱਗ ਰਿਹਾ ਵਾ, ਉਹਨੂੰ ਕਾਲਾ ਹੋ ਗਿਆ, ਕਿਸੇ ਨੇ ਉਹਦੇ ਵੱਲ ਧਿਆਨ ਨਹੀਂ ਕੀਤਾ ਵੀ golden gate ਆ, ਘਰ ਦਾ ਸ਼ੁਰੂਆਤ ਆ।
ਜੀ।
ਅਸੀਂ ਘਰ ਦਾ ਗੇਟ, ਆਪਣਾ ਗੇਟ ਵੇਖੀਏ ਨਾ, ਤੇ ਉਹ ਜੰਗ ਲੱਗਦਾ ਹੋਵੇ ਤਾਂ ਅਸੀਂ ਕਹਿੰਦੇ ਯਾਰ ਪੇਂਟ ਕਰਾ ਲਈਏ, ਬੁਰਾ ਲੱਗਣ ਦਿਆ। ਤੇ ਇੱਥੋਂ ਦੇ ਕਿਸੇ ਲੀਡਰ ਵੱਲ ਧਿਆਨ ਨਹੀਂ ਪੈਂਦਾ ਵੀ golden gate ਜੋ ਸਰਕਾਰਾਂ ਬਣਾ ਗਿਆ ਸੀ ਹੈਂ, ਤੇ ਆਪਾਂ ਇਹ ਵੱਲ ਲੰਘ ਕੇ ਜਾਂਦੇ ਆ।
ਫਿਰ ਲੰਘ ਕੇ ਜਾਂਦੇ ਸਾਰੇ।
ਤੇ ਇਹ ਬੜਾ ਖੂਬਸੂਰਤੀ ਰਾਡਾ amritsar ਸਾਹਿਬ ਦਾ ਸਿਫਤੀ ਦਾ ਘਰ ਆ, ਸ਼ੁਰੂਆਤ ਅਸੀਂ ਆ, ਪਰ ਕਿਸੇ ਲੀਡਰ ਦਾ ਧਿਆਨ ਨਹੀਂ ਪੈਂਦਾ।
ਬਹੁਤ ਮਾੜੀ ਗੱਲ ਹੈ। ਮੈਂ ਤੁਹਾਨੂੰ ਇੱਕ ਚੀਜ਼ ਤੁਹਾਡੀ ਨਾ ਇੱਕ ਤੁਹਾਡੇ ਦਰਸ਼ਕਾਂ ਦੀ ਨੌਲੇਜ ਵੀ ਚੀਜ਼ ਲਿਆਉਣਾ ਚਾਹੁੰਦਾ। ਬਹੁਤ ਕੰਮ ਇਹੋ ਜਿਹੇ ਹੋ ਰਹੇ ਆ, ਪਤਾ ਨਹੀਂ ਸਰਕਾਰ ਦੀ ਨੌਲੇਜ 'ਚ ਨਹੀਂ ਹੈ, ਜਿਨ੍ਹਾਂ ਦੇ ਮਹੀਨੇ ਦੇ ਮੇਨਟੇਨੈਂਸ ਖਰਚੇ ਆਉਂਦੇ ਆ। ਦਰਬਾਰ ਸਾਹਿਬ ਦੇ ਕੋਲ ਹੈਰੀਟੇਜ ਸਟਰੀਟ ਹੈਗੀ ਹੈ, ਮੇਨਟੇਨੈਂਸ ਚਾਰਜਸ ਤੁਸੀਂ ਉਹਦੇ ਕਾਗਜ਼ ਚੈੱਕ ਕਰ ਲਓ ਅੱਜ ਜਾ ਕੇ, ਅੱਜ ਵੀ ਜਾ ਕੇ ਚੈੱਕ ਕਰ ਲਓ, ਉੱਥੇ ਹਰ ਮਹੀਨੇ ਮੇਨਟੇਨੈਂਸ ਚਾਰਜਰ ਆ ਰਿਹਾ ਜੇ, ਚਾਰਜ ਆਂਦਾ ਉਹਨਾਂ ਨੂੰ, 1 ਰੁਪਿਆ ਨਹੀਂ ਲੱਗ ਰਿਹਾ। ਉਹ ਕਿੱਥੇ ਕਿੱਧਰ ਜਾਣ ਡਿਆ? ਇਹ golden gate ਬਣਾਇਆ, ਇਹਨਾਂ ਦੇ ਮੇਨਟੇਨੈਂਸ ਚਾਰਜਸ ਹੁੰਦੇ ਮਹੀਨਿਆਂ ਦੇ। ਆਹ ਜਿਹੜੇ ਆਪਾਂ ਟੋਲ ਪਲਾਜ਼ਿਆਂ ਦੀ ਗੱਲ ਕੀਤੀ ਸੀ, ਪਰਚੀਆਂ ਟੋਲ ਪਲਾਜ਼ੇ ਤੇ ਕੱਟੀਆਂ ਜਾ ਰਹੀਆਂ ਵਾ, ਪਰ ਉਹਦੀ ਮੇਨਟੇਨੈਂਸ ਚਾਰਜ ਜਿਹੜੇ ਉਹਨਾਂ ਦੇ ਪੈਸੇ ਇਕੱਠੇ ਕਰਕੇ ਗੱਲਿਆਂ 'ਚ ਪਾਏ ਜਾ ਰਹੇ ਆ, ਪਰ ਉਹਦੇ ਮੇਨਟੇਨੈਂਸ ਚਾਰਜ ਪੁੱਛਣ ਚੱਲ ਜਾਓ ਉਹਨਾਂ ਨੇ ਟੋਲ ਪਲਾਜ਼ੇ ਵਾਲੇ ਨੂੰ, ਉਹ ਕਹਿੰਦਾ ਸਾਡਾ ਕੈਸ਼ ਕਲੈਕਟ ਕਰਨ ਦਾ ਕੰਮ ਹੈ, ਮੇਨਟੇਨੈਂਸ ਦਾ ਸਾਨੂੰ ਨਹੀਂ ਪਤਾ। ਤੇ ਮਾਮਾ ਤੁਸੀਂ ਇੱਥੇ ਬੈਠੇ ਜੇ ਪਰਚੀਆਂ ਕੱਟਣ, ਲੋਕਾਂ ਦੇ ਪੈਸੇ ਕੱਟਣ ਡੇ ਜੇ, ਤੇ ਮੇਨਟੇਨੈਂਸ ਚਾਰਜ ਤੁਹਾਡਾ ਫੁੱਫੜ ਕਰੂ ਉੱਥੇ ਜਾ ਕੇ ਜਿਹੜਾ ਸਾਡੀ। ਇਹ ਗੱਲਾਂ ਆਪਾਂ ਬਾਅਦ 'ਚ ਕਰਾਂਗੇ। ਅੱਜ ਜਿਹੜੀ ਅਸੀਂ ਗੱਲ ਕਰਨ ਆਏ ਆ ਕਿ ਕੋਈ ਵੱਡਾ ਕੰਮ ਨਹੀਂਗਾ। ਸਰਕਾਰ ਨੂੰ, ਮੇਰੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਤਾਂ ਹੁਣ ਚੁੱਪ ਹੀ ਕਰ ਗਏ ਹਾਂ। ਹਰ ਪਾਸੇ ਇੱਕੋ ਹੀ ਹੱਥ ਹਾਲ ਪਿਆ, ਲੁੱਟ ਕਰਦੀਆਂ ਪਈਆਂ। ਜੇ ਦਰਬਾਰ ਸਾਹਿਬ ਦੀ ਪਾਰਕਿੰਗ ਦੀ ਗੱਲ ਕਰ ਲਓ ਤੇ ਸੜਕਾਂ ਟੁੱਟੀਆਂ ਤੇ ਪਰਚੀਆਂ ਲੱਗੀ ਜਾਂਦੀਆਂ। ਟੋਲ ਪਲਾਜ਼ੇ ਦੀ ਗੱਲ ਕਰ ਲਓ, ਸੜਕਾਂ ਟੁੱਟੀਆਂ, ਟੋਲ ਪਲਾਜ਼ੇ ਲੱਗੀ ਜਾ ਰਹੇ ਆ। ਜਿਹੜੀ ਭਾਜੀ ਤੁਸੀਂ ਗੱਲ ਕੀਤੀ golden gate ਦੀ, ਇੰਨੇ ਇੰਨੇ ਬੂਟੇ ਜੰਮ ਗਏ, ਕਿੱਡੀ ਕੁ ਗੱਲ ਹੈ ਯਾਰ। golden gate ਨੂੰ ਪੇਂਟ ਕਰਾਉਣਾ ਕਹਿ ਲਓ, ਗੋਲਡਨ ਪੇਂਟ ਜਾਂ ਉਹਦੀ ਕੰਧਾਂ ਦੇ ਉੱਤੇ ਕਲੀ ਕਰਾਉਣੀ, ਪੇਂਟ ਕਰਾਉਣਾ, ਕਿੱਡਾ ਕੁ ਵੱਡਾ ਕੰਮ ਹੈ।
ਪਰ ਅਸੀਂ ਦੇਖਿਆ ਵੀ ਇਹ ਜਿਹੜੀ ਸੇਵਾ ਵਾ ਸਰਕਾਰ ਤੇ ਲੁੱਟ ਨਹੀਂ ਸਕੀ, ਪਰ ਅਸੀਂ ਦੇਖਿਆ ਪਿਛਲੇ ਦਿਨੀ ਬਾਬਾ ਭੂਰੀ ਵਾਲੇ ਜਿਹਨਾਂ ਤੁਸੀਂ ਨਾਂ ਲਿਆ ਵਾ, ਉਹਨਾਂ ਵੱਲੋਂ ਸੇਵਾ ਲੁੱਟੀ ਗਈ ਸੀ। ਅਸੀਂ ਦੇਖਿਆ ਵੀ ਉਹਨਾਂ ਨੇ ਆਪਣੇ ਸੰਧਾਂ ਰਾਹੀਂ, ਆਪਣੇ ਜਿਹੜੇ ਉਹਨਾਂ ਕੋਲ ਸੰਧ ਹੈ ਉਹਨਾਂ ਨਾਲ ਜਿਹੜਾ ਕਿ ਫੁਹਾਰਿਆਂ ਦੇ ਨਾਲ ਪਾਣੀ ਨਾਲ ਜਿਹੜਾ ਕਿ ਸੇਵਾ ਲੁੱਟੀ ਤੇ ਉਹ ਸਾਫ਼ ਕੀਤਾ। ਪਰ ਇਕੱਲੀ ਸਾਫ਼ ਦੇ ਨਾਲ ਗੱਲ ਨਹੀਂ ਬਣਨੀ, ਰੰਗ ਰੋਗਨ ਹੋਣ ਦੀ ਲੋੜ ਆ। ਕਾਰਪੋਰੇਸ਼ਨ ਵੱਲ ਧਿਆਨ ਦੇਣਾ ਚਾਹੀਦਾ ਵਾ, ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ?
ਮੇਨਟੇਨੈਂਸ ਭਾਜੀ, ਬਿਲਕੁਲ ਭਾਜੀ। ਹੁਣ ਗੱਲ ਚੱਕਰ ਹੈਗਾ ਕਿ ਬਾਬੇ ਭੂਰੀ ਵਾਲੇ ਸਰਕਾਰ ਤੇ ਹੈ ਨਹੀਂ, ਕਿੰਨਾ ਕੋ ਕੱਲਾ ਕਿੰਨੇ ਕੁ ਕੰਮ ਕਰ ਲੈਣਗੇ? ਸਰਕਾਰ ਥੋੜ੍ਹਾ ਹੈਗੀ ਉਹ। ਸਰਕਾਰ ਦਾ ਕੰਮ ਜਿਹੜੇ ਸਰਕਾਰ ਨਾਲ ਹੀ ਕਰਨੇ ਆ, ਉਹ ਕੰਮ ਆਪਣੇ ਵੱਲੋਂ ਉਹਨਾਂ ਨੇ ਸੇਵਾ ਕਰਤੀ ਆ ਜਾਂ ਕਿਸੇ ਨੂੰ ਬੇਨਤੀ ਕਰਤੀ ਸਰਕੇ ਬਾਬਾ ਜੀ ਤੁਸੀਂ ਉਹ ਬੜਾ ਗੰਦਾ ਲੱਗ ਰਿਹਾ ਵਾ, ਤੁਸੀਂ ਸੇਵਾ ਲਵਾ ਦਿਓ, ਉਹਨਾਂ ਨੇ ਲਵਾਤੀ, ਪਰ ਰੱਖ ਰਖਾਵ ਕੌਣ ਕਰੇਗਾ? ਪੁਰਾਣੀ ਸਰਕਾਰਾਂ ਨਾਲ ਆਪਾਂ ਕਿਸੇ ਦਾ ਨਾਂ ਨਹੀਂ ਗੱਲ ਕਰਦੇ, ਪੁਰਾਣੀ ਸਰਕਾਰਾਂ ਨੇ ਚੀਜ਼ਾਂ ਬਣਾਤੀਆਂ, ਉਹ ਨਵੀਂ ਸਰਕਾਰ ਨਹੀਂ ਬਣਾ ਸਕੀ, ਦੋ ਤਿੰਨ ਸਰਕਾਰਾਂ ਬਦਲ ਗਈਆਂ, ਨਹੀਂ ਬਣਾ ਸਕੀ, ਉਹਨੂੰ ਮੇਨਟੇਨ ਤੇ ਕਰੀਏ। ਜਿਹੜੀਆਂ ਚੀਜ਼ਾਂ ਬਣੀਆਂ ਕੌਣ ਮੇਨਟੇਨ ਕਰੇਗਾ?
ਕੋਈ ਸੁਣਵਾਈ ਹੀ ਨਹੀਂ ਹੋ ਰਹੀ। ਕਿਸੇ ਨੂੰ ਤੁਸੀਂ ਕਹਿ ਨਹੀਂ ਸਕਦੇ ਕਿ ਭਾਜੀ ਇੱਥੇ ਇਹ ਚੀਜ਼ ਦੀ ਪ੍ਰੋਬਲਮ ਹੋਣ ਡਈ ਆ, ਕੋਈ ਧਿਆਨ ਨਹੀਂ ਕਰਨ ਡਿਆ। ਮੈਂ ਤੇ ਹੈਰਾਨ ਆ ਕਿ ਲੋਕਾਂ ਨਾਲ ਅੰਨੀ ਲੁੱਟ ਹੋ ਰਹੀ ਹੈ ਹਰ ਕੰਮ 'ਚ।
ਪਰ ਗੱਲ ਕਰੀਏ ਬੰਟੀ ਬਾਈ, ਤੁਸੀਂ ਕਹਿ ਰਹੇ ਹੋ ਵਿਕਾਸ ਨਹੀਂ ਹੋ ਰਿਹਾ। ਭਗਵੰਤ ਮਾਨ ਸਾਹਿਬ ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਕਹਿੰਦੇ ਨੇ ਵੀ ਸਾਡੇ ਪੰਜਾਬ 'ਚ ਵਿਕਾਸ ਹੀ ਬੜਾ ਹੋਇਆ। ਕਹਿੰਦੇ ਪਹਿਲੀ ਸਰਕਾਰ ਨਾਲੋਂ ਜ਼ਿਆਦਾ ਵਿਕਾਸ ਹੋਇਆ ਵਾ, 2.5 ਸਾਲ ਸਰਕਾਰ ਨੂੰ ਲੰਘ ਗਏ ਨੇ। ਕਿਸ ਤਰ੍ਹਾਂ ਦੇਖਦੇ ਹੋ, ਕੀ ਵਾਕਈ ਲੱਗਦਾ ਵਿਕਾਸ ਹੋਇਆ?
ਭਾਜੀ ਵਿਕਾਸ ਦੀ ਆਪਾਂ ਤੇ ਗੱਲ ਹੀ ਨਹੀਂ ਕਰਦੇ ਪਏ, ਅਸੀਂ ਤੇ ਗੱਲ ਕਰਨ ਡਏ ਆ ਜਿਹੜੀਆਂ ਆਪਾਂ ਤਿੰਨ ਚਾਰ ਚੀਜ਼ਾਂ ਗਿਣ ਲਈਆਂ, ਇਹ ਵਿਕਾਸ ਹੀ ਆ ਜਿਹੜਾ ਇਹ ਹੋ ਜੇ ਥੋੜ੍ਹਾ ਜਿਹਾ ਤੇ ਇਹ ਵੀ ਵਿਕਾਸ ਦੇ ਵਿੱਚ ਆ ਜਾਵੇ ਵਧੀਆ, ਸਗੋਂ ਬੂਟੇ ਬਾਟੇ ਜੇ ਲੱਗ ਜਾਣ ਤੇ ਇਹ ਵੀ ਵਿਕਾਸ ਹੋ ਜੇ। ਆਹ ਟੋਲ ਪਲਾਜ਼ਾ ਵਾਲੇ ਲੋਕਾਂ ਨਾਲ ਅੰਨੀ ਲੁੱਟ ਕਰਨ ਡਏ ਆ ਜਿਹਦੀ ਅਸੀਂ ਗੱਲ ਕਰਨ ਡਏ ਆ। ਤੇ ਸੜਕਾਂ ਦਾ ਹਾਲ ਮੈਂ ਥੋੜ੍ਹੀ ਲੰਘ ਕੇ ਆਉਣਾ, ਤੁਸੀਂ ਵੀ ਉੱਥੇ ਹੀ ਲੰਘ ਕੇ ਆਉਂਦੇ ਜੇ, ਮੰਤਰੀ ਵੀ ਉੱਥੇ ਲੰਘ ਕੇ ਆਉਂਦੇ, ਮੈਂ ਕਿਹੜਾ ਇਕੱਲਾ ਕਹਿਣ ਡਿਆ। ਜਾ ਕੇ ਸੜਕਾਂ ਚੈੱਕ ਕਰ ਲਓ, ਟੋਲ ਪਲਾਜ਼ੇ ਦੀ ਪਰਚੀ ਕਟਾ ਕੇ, ਉਹ ਤੁਸੀਂ ਨਹੀਂ, ਤੁਹਾਨੂੰ ਨਹੀਂ ਲੱਗਦੀ, ਮੰਤਰੀਆਂ ਨੂੰ ਗੱਲ ਵੱਖਰੀ, ਪਰ ਆਮ ਜਨਤਾ ਨੂੰ ਤੇ ਲੱਗਦੀ ਆ। ਤੇ ਤੁਸੀਂ ਵੇਖ ਤਾਂ ਸਕਦੇ ਸੜਕਾਂ ਦਾ ਹਾਲ ਕੀ ਹੈ, ਲੋਕਾਂ ਦੇ ਪੈਸੇ ਜਾਣ ਡੇ। ਔਰ ਤੁਸੀਂ ਕਾਰ ਪਾਰਕ, ਉਹ ਜਿਹੜੀ ਪਾਰਕਿੰਗ ਆ ਉਹ ਦਰਬਾਰ ਸਾਹਿਬ ਵਾਲੀ, ਉਹਦਾ ਹਾਲ ਵੇਖ ਲਓ। ਅਸੀਂ ਲੁਕਿਆ ਕੋਈ ਹਾਲ? ਅਸੀਂ ਕੋਈ ਕਹਿਣ ਥੋੜ੍ਹੀ ਨਹੀਂ, ਅਸੀਂ ਕਹਿੰਦੇ ਵੀ ਇਹਨਾਂ ਨੂੰ ਮੇਨਟੇਨ ਹੀ ਕਰ ਲਓ, ਤੁਸੀਂ ਉਹਦੇ 'ਤੇ ਚੀਜ਼ ਦਾ ਧਿਆਨ ਕਰੋ। ਸਿਰਫ ਗੱਲ ਪਹੁੰਚਾਉਣ ਤੱਕ ਹੈ। ਹੁਣ ਇਕੱਲੇ ਭਗਵੰਤ ਮਾਨ ਸਾਹਿਬ ਤੱਕ ਕਿੰਨੀਆਂ ਗੱਲਾਂ ਕੋਈ ਪਹੁੰਚਾਏਗਾ? ਇਹ ਅੱਗੇ ਜਿਹੜੇ ਜਿਹੜੇ ਹਲਕਾ ਇੰਚਾਰਜ ਹੈ, MLA ਹੈ, ਇਹ ਉਹਨਾਂ ਦੀ ਡਿਊਟੀਆਂ ਵਾ, ਅੱਗੇ ਉਹਨਾਂ ਨੂੰ ਡਿਊਟੀਆਂ ਡਿਸਟਰੀਬਿਊਟ ਕੀਤੀਆਂ ਜਾਣ, ਵੰਡੀਆਂ ਜਾਣ ਕਿ ਤੇਰਾ ਹਲਕਾ ਹੀ ਤੇਰਾ ਇਹ ਕੰਮ ਹੋਣਾ ਚਾਹੀਦਾ।
ਅਪੀਲ ਕੀ ਕਰਨਾ ਚਾਹੋਗੇ ਹੱਥ ਜੋੜ ਕੇ, ਖਾਸ ਕਰਕੇ ਮਾਨ ਸਾਹਿਬ ਨੂੰ ਜਾਂ ਹਲਕੇ MLA ਸਾਹਿਬ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੇਰੀ ਇਹ ਮਾਨ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ, ਮੇਰੀ ਮਾਨ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਡੀ ਸਰਕਾਰ ਹੈ, ਅਸੀਂ ਸਰਕਾਰ ਦੇ ਵਿਰੋਧੀ ਤੇ ਹੈ ਨਹੀਂ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਨੂੰ ਜਿਹੜਾ ਕੰਮ ਨਹੀਂ ਧਿਆਨ ਚ ਹੈਗਾ, ਅਸੀਂ ਤੁਸੀਂ ਹੋ ਗਏ ਪੱਤਰਕਾਰ ਹੋ ਗਏ, ਸਮਾਜ ਸੇਵੀ, ਉਹ ਧਿਆਨ ਲਿਆਉਣਾ ਚਾਹੁੰਦੇ ਹੋ ਗੱਲ ਵੱਲ। ਅਸੀਂ ਤੁਹਾਡਾ ਧਿਆਨ ਲਿਆਉਣਾ ਚਾਹੁੰਦੇ ਹਾਂ ਕਿ ਨਜ਼ਰ ਵੱਟੂ ਨੂੰ ਜਿਹੜਾ ਵਾ ਹਲਕੇ ਦੇ MLA ਨੂੰ ਕਹਿ ਕੇ ਇਹ ਨਜ਼ਰ ਵੱਟੂ ਜਿਹੜਾ ਹਟਾਇਆ ਜਾਵੇ। amritsar ਆਏ ਦੇ ਜਾਂਦੇ ਯਾਤਰੂਆਂ 'ਤੇ ਬੜਾ ਗਲਤ ਪ੍ਰਭਾਵ ਇਸ ਚੀਜ਼ ਦਾ ਪੈ ਰਿਹਾ ਵਾ। ਸੋ ਪਹਿਲ ਦੇ ਆਧਾਰ 'ਤੇ ਮੁੱਖ ਮੰਤਰੀ ਸਾਹਿਬ ਜਿਹੜਾ ਇਹ ਪਾਣੀ ਦਾ ਜਿਹੜਾ ਨਿਕਾਸੀ ਕਢਾਈ ਜਾਵੇ, ਇੱਕ ਜੇ ਬੰਦੇ ਜਿਹੜੇ amritsar ਸ਼ਹਿਰੀ ਆ ਔਰ ਪੇਂਡੂ ਇਲਾਕਾ ਡੇਂਗੂ ਦੀ ਚਪੇਟ ਦੇ ਆਉਣ ਤੋਂ ਬਚੇਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਬੰਟੀ ਵੀਰ ਜੀ, ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਪੰਜਾਬ ਦੇ ਮੁੱਦਿਆਂ ਤੇ ਗੱਲਬਾਤ ਕਰਦੇ ਨੇ। ਤੁਸੀਂ ਦੇਖਿਆ ਅੱਜ ਕਿੱਡਾ ਵਧੀਆ ਮੁੱਦੇ ਤੇ ਗੱਲਬਾਤ ਕੀਤੀ। ਸਾਡਾ amritsar ਸਿਫਤੀ ਦਾ ਘਰ, ਜਿਹੜਾ ਕਿ ਮੇਨ ਸਾਡਾ ਘਰ ਆ, ਘਰ ਦੇ ਬਾਹਰ ਜਿਹੜਾ ਦਾਖਲ ਹੁੰਦੇ ਨੇ, ਉੱਥੋਂ ਹੀ ਜਿਹੜੀ ਸ਼ੁਰੂਆਤ ਕੀਤੀ ਆ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਉਸ ਤੋਂ ਬਾਅਦ ਕਿੰਨਾ ਗੰਦਾ ਪਾਣੀ ਇੱਥੇ ਖੜਾ ਵਾ। ਪਰ ਸਾਨੂੰ ਕਿਤੇ ਨਾ ਕਿਤੇ ਸ਼ਰਮ ਆਉਂਦੀ ਹੈ ਇਸ ਚੀਜ਼ ਨੂੰ ਲੈ ਕੇ ਕਿ ਲੋਕ ਕੀ ਕਹਿੰਦੇ ਹੋਣਗੇ। ਅੱਜ ਗੱਲਬਾਤ ਕੀਤੀ ਹੈ ਲੋਕਾਂ ਦੇ ਨਾਲ, ਤੁਸੀਂ ਦੇਖਿਆ ਵੀ ਅੱਜ ਇੱਕ ਯਾਤਰੂ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਵੀਰ ਦੇ ਨਾਲ ਇੱਥੇ ਆਇਆ। ਵੀਰੇ, ਕੀ ਨਾਮ ਤੁਹਾਡਾ?
ਰੋਸ਼ਨ ਸਿੰਘ।
ਰੋਸ਼ਨ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ amritsar ਸਿਫਤੀ ਦਾ ਘਰ ਕਹਿੰਦੇ ਨੇ, ਸ਼ੁਰੂਆਤ ਇੱਥੋਂ ਹੁੰਦੀ ਆ amritsar ਸਾਹਿਬ ਦੀ, ਪਰ ਇੰਨਾ ਗੰਦਾ ਪਾਣੀ ਦੇਖ ਕੇ ਤੁਹਾਡਾ ਬਾਰੇ ਕੀ ਕਹਿਣਾ?
ਇਹਨਾਂ ਦੇ ਬਾਰੇ ਇਸ ਤਰ੍ਹਾਂ ਹੀ ਆ ਵੀ ਇਹ ਪਾਣੀ ਬਹੁਤ ਗੰਦਾ ਵਾ, ਇਹਦੇ ਸਰਕਾਰਾਂ ਨੂੰ ਚਾਹੀਦਾ ਨਾ, ਮਤਲਬ ਇਹਦੇ ਗੰਦਗੀ ਇਸ ਤਰ੍ਹਾਂ ਮੱਛਰ ਆ, ਐਰਾ ਵਗੈਰਾ ਜੋ ਵੀ ਤੁਹਾਡੇ ਲਾਗੇ ਇੰਨੀਆਂ ਤਗੜੀਆਂ ਫੈਕਟਰੀਆਂ ਵਾ, ਇੰਨਾ ਤਗੜਾ new amritsar golden gate ਮੰਨਿਆ ਜਾਂਦਾ, ਹਰਿਮੰਦਰ ਸਾਹਿਬ ਨੂੰ ਸੰਗਤ ਜਾਂਦੀ ਆ, ਸੋਚਣਗੇ ਕੀ ਸੋਚਣਗੇ ਮੇਨ ਸਿਟੀ ਦਾ।
ਕੀ ਲੱਗਦਾ ਤੁਹਾਡੇ ਰਿਸ਼ਤੇਦਾਰ ਭੈਣ ਭਰਾ ਜਦੋਂ ਬਾਹਰੋਂ ਆਉਂਦੇ ਹੋਣਗੇ, ਤੁਸੀਂ ਬੜੇ ਚਾਵਾਂ ਨਾਲ ਰਿਸੀਵ ਕਰਕੇ ਲਿਆਉਂਦੇ ਹੋ, ਪਰ ਜਦੋਂ ਇੱਥੋਂ ਲੰਘਦੇ ਹੋਣਗੇ ਤਾਂ ਫਿਰ ਤੁਹਾਨੂੰ ਕੀ ਨਹੀਂ ਕਹਿੰਦੇ ਹੋਣਗੇ ਵੀ ਤੁਸੀਂ ਸਿਫਤੀ ਦਾ ਘਰ ਕਿਹਾ ਸੀ amritsar, ਬੜੇ ਬੜੀਆਂ ਵੱਡੀਆਂ ਚੀਜ਼ਾਂ ਵਾ, ਪਰ ਇਹਦੇ ਵੱਲ ਦੇਖ ਕੇ ਕੀ ਕਹਿੰਦੇ ਹੋਣਗੇ ਪਾਣੀ ਵੱਲ?
ਇਹਨਾਂ ਵੱਲ ਵੇਖ ਕੇ ਤੇ ਹੁਣ ਸ਼ਰਮ ਬਹੁਤ ਜ਼ਿਆਦਾ ਆਉਂਦੀ ਹੋਊਗੀ ਵੀ ਐਡੀ ਤਕੜੀ ਗੋਲਡਨ ਸਿਟੀ ਆ ਜਿਹਨੂੰ ਕਹਿ ਦਿੰਦੇ ਆ, ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਵੀ ਹਰਿਮੰਦਰ ਸਾਹਿਬ ਨੂੰ ਬਾਘਾ ਬਾਰਡਰ, ਦੁਰਗਿਆਣਾ ਮੰਦਿਰ ਲੰਘ ਕੇ ਜਾਣਗੇ ਤੇ ਕੀ ਸੋਚਦੇ ਹੋਣਗੇ?
ਗੁਰੂ ਨਗਰੀ ਜਾਂਦੇ ਆ ਅੰਮ੍ਰਿਤਸਰ।
ਹਾਂ, ਗੁਰੂ ਨਗਰੀ ਆ ਅੰਮ੍ਰਿਤਸਰ ਦੇ ਵਿੱਚ ਨਿਵਾਸੀ।
ਕੀ ਕਹਿਣਾ ਚਾਹੋਗੇ ਐਮਐਲਏ ਸਾਹਿਬ ਨੂੰ, ਮੰਤਰੀਆਂ ਨੂੰ?
ਮੰਤਰੀਆਂ ਨੂੰ ਹੁਣ ਕੀ ਕਹਿ ਸਕਦੇ, ਮੰਤਰੀ ਇਹਦੇ ਬਸ ਇੱਕ ਵਾਰੀ ਵੋਟਾਂ ਲੈਂਦੇ ਆ ਬਸ, ਦੂਜੀ ਵਾਰੀ ਕੋਈ ਗੱਲ ਨਹੀਂ ਕਰਦੇ ਬਾਅਦ ਚ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਲੋਕਾਂ ਦੇ ਮਨਾਂ 'ਚ ਵੀ ਨਾਰਾਜ਼ਗੀ ਆ ਜਿਹੜੇ ਰਾਹਗੀਰ ਲੰਘੇ ਨੇ, ਅਤੇ ਉਹਨਾਂ ਦਾ ਕਹਿਣਾ ਵੀ ਇਸ ਚੀਜ਼ ਵੱਲ ਜ਼ਰੂਰ ਧਿਆਨ ਦੇਣ, ਕਿਉਂਕਿ ਸਾਡਾ ਸ਼੍ਰੀ ਗੁਰੂ ਨਗਰੀ ਅੰਮ੍ਰਿਤਸਰ ਦੀ ਆ, ਸ਼੍ਰੀ ਗੁਰੂ ਰਾਮਦਾਸ ਨਗਰੀ ਕਿਹਾ ਜਾਂਦਾ, ਅੰਮ੍ਰਿਤਸਰ ਦੀ ਨਗਰੀ ਪਵਿੱਤਰ ਨਗਰੀ ਕਿਹਾ ਜਾਂਦਾ, ਪਰ ਜਦੋਂ ਅੰਮ੍ਰਿਤਸਰ ਦਾਖਲ ਹੁੰਦੇ ਨੇ ਕਿਤੇ ਕਿਤੇ ਗ੍ਰਹਿਣ ਲੱਗਾ ਚੀਜ਼ ਨੂੰ ਲੈ ਕੇ। ਦਰਸ਼ਕੋ, ਵੱਧ ਤੋਂ ਵੱਧ ਇਸ ਚੀਜ਼ ਨੂੰ ਸਪੋਰਟ ਕਰਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤਾਂ ਜੋ ਕਿ ਮੰਤਰੀਆਂ ਦੇ, ਲੀਡਰਾਂ ਦੇ, ਐਮਐਲਏ ਦੇ ਧਿਆਨ ਵਿੱਚ ਜ਼ਰੂਰ ਆ ਜਗ੍ਹਾ ਆ ਸਕੇ, ਕਿਉਂਕਿ ਇੱਥੋਂ ਲੰਘਦੇ ਨੇ, ਸੈਂਟਰ ਤੋਂ ਲੈ ਕੇ ਪੰਜਾਬ ਦੇ ਮੰਤਰੀ ਇੱਥੋਂ ਲੰਘ ਕੇ ਸ਼੍ਰੀ ਦਰਬਾਰ ਸਾਹਿਬ ਜਾਂਦੇ ਨੇ, ਪਰ ਮੈਨੂੰ ਲੱਗਦਾ ਕਿਸੇ ਦਾ ਧਿਆਨ ਨਹੀਂ ਪੈਂਦਾ, ਸਿੱਧਾ ਹੀ ਜਿਹੜਾ ਲੰਘ ਜਾਂਦੇ ਨੇ। ਪਰ ਇਸ ਕਰਕੇ ਸਾਡਾ ਉਹਨਾਂ ਦੇ ਧਿਆਨ ਵਿੱਚ ਲਿਆਉਣਾ ਜ਼ਰੂਰੀ ਆ। ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਆ, ਅਪੀਲ ਵੀ ਆ, ਕਿਉਂਕਿ ਲੋਕ ਬੜੇ ਪਰੇਸ਼ਾਨ ਨੇ। ਇੱਥੋਂ ਦੇ ਜਿਹੜੇ ਰਾਹਗੀਰ ਨੇ, ਜਿਹੜੇ ਲੋਕ ਇੱਥੋਂ ਰਹਿਣ ਵਾਲੇ ਨੇ, ਉਹ ਕਿਤੇ ਨਾ ਕਿਤੇ ਆਪਣੇ ਆਪ ਸ਼ਰਮ ਮਹਿਸੂਸ ਕਰਦੇ ਨੇ ਵੀ ਸਾਡੇ ਅੰਮ੍ਰਿਤਸਰ ਸਾਹਿਬ ਦਾ ਕੀ ਹਾਲਾਤ ਨੇ। ਇਸ ਕਰਕੇ ਸਾਡੀ ਹੱਥ ਜੋੜ ਕੇ ਅਪੀਲ ਆ, ਇਸ ਜਗ੍ਹਾ ਨੂੰ ਜਲਦੀ ਜਲਦੀ ਠੀਕ ਕੀਤਾ ਜਾਵੇ ਤਾਂ ਜੋ ਕਿ ਅੰਮ੍ਰਿਤਸਰ ਸਿਫਤੀ ਦਾ ਘਰ ਜਾਣਿਆ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, amritsar।